ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਸਾਹਮਣੇ ਗਾਂ, ਪਿੰਡ ਡੇਰਾ ਪਠਾਣੀ, ਜ਼ਿਲ੍ਹਾ ਗੁਰਦਾਸਪੁਰ, ਰਿਪੀਟਰ ਗਾਂ, ਕਾਫੀ ਸਮੇਂ ਤੋਂ ਬੜੇ ਮਾੜੇ ਹਾਲਾਤ ਸੀ ਗਾਂ ਦੇ। ਵੇਖੋ ਕਿੰਨੀ ਲਿੱਸੀ ਗਾਂ ਮਾੜੀ, ਤੇ ਕੋਈ ਬਾਬਿਓ ਦਵਾਈ ਨਹੀਂ ਜੇ ਭਰੀ, ਕੋਈ ਪਾਊਡਰ ਨਹੀਂ ਖਵਾਲਿਆ। ਰਿਪੀਟਰ ਹੀ ਕਾਫੀ ਟਾਈਮ ਤੋਂ, ਤੇ ਟੀਕੇ ਭਰੇ ਜੇ ਤੁਹਾਡੇ ਭਰਾ ਨੇ ਡਾਇਰੈਕਟ, ਤੇ ਉਹ ਮਾਰੀ ਜੇ ਗੱਭਣ ਕਰਕੇ ਹੈਂ। ਤੇ ਬਾਕੀ ਭਰਾ ਵੀ ਦੱਸੂਗਾ ਤੁਹਾਨੂੰ ਸਾਰੀ ਗੱਲਬਾਤ ਕਿ ਖਰਾਬ ਹੀ ਆਪਣੀ ਗਾਂ, ਤੇ ਮੈਂ ਟੀਕੇ ਭਰੇ, ਮੈਂ ਕੋਈ ਦਵਾਈ ਦੂਈ ਨਹੀਂ ਇਹਨੂੰ ਭਰੀ, ਹੈ ਨਾ। ਤੇ ਜ਼ਰੂਰ ਮਤਲਬ ਇਹ ਵੀ ਗੱਲਬਾਤ ਆਪਣਾ ਭਰਾ ਵੀ ਦੱਸੂਗਾ ਕਿ ਮੈਂ ਇਹਨੂੰ ਕੁਝ ਨਹੀਂ ਹੋਰ ਕੀਤਾ ਹੈਗਾ, ਹਨਾ। ਫੜਾ ਕੇ ਇੱਥੇ ਆ ਜਾਓ, ਕੋਈ ਨਹੀਂ ਸਾਹਮਣੇ।
ਆ ਲੈ।
ਤੇ ਆ ਜਾਓ ਵੀਰ ਜੀ, ਇੱਥੇ ਆ ਜਾਓ। ਤੇ ਦੱਸਣਗੇ ਤੁਹਾਨੂੰ ਗੱਲਬਾਤ ਜੋ ਵੀ ਹੈ ਨਾ। ਪਿੰਡ ਡੇਰਾ ਪਠਾਣਾ, ਜ਼ਿਲ੍ਹਾ ਆਪਣਾ ਗੁਰਦਾਸਪੁਰ। ਤੇ ਰਿਪੀਟਰ ਗਾਂ ਹੀ, ਇੱਕ ਦੋ ਗਾਂ ਵਾ ਭਰਾ ਕੋਲ, ਤੇ ਦੋਵੇਂ ਗਾਈਆਂ ਖਰਾਬ ਕਰਦੀਆਂ। ਇੱਕ ਦਾ ਟ੍ਰੀਟਮੈਂਟ ਚਾਲੂ ਆ, ਉਹਨੂੰ ਦਵਾਈ ਦੂਈ ਭਰ ਕੇ ਟੀਕਾ ਭਰਾਂਗੇ ਤਾਂ ਉਹ ਵੀ ਗੱਭਣ ਕਰ ਦਾਂਗੇ। ਇਹਨੂੰ ਆਪਾਂ ਕੋਈ ਦਵਾਈ ਨਹੀਂ ਭਰੀ, ਕੋਈ ਟੀਕਾ ਨਹੀਂ ਭਰਿਆ। ਕੋਈ ਨਹੀਂ, ਇੱਥੇ ਖੜ੍ਹ ਜਾਂਦੇ ਆ। ਤੇ ਬਾਕੀ ਸਤਿ ਸ੍ਰੀ ਅਕਾਲ ਵੀਰ ਜੀ। ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰ ਜੀ, ਆਪਣੀ ਗਾਂ ਰਿਪੀਟਰ ਹੀ ਕਾਫੀ ਸਮੇਂ ਤੋਂ ਖਰਾਬ ਕਰਦੀ ਆਉਣ ਡਈ ਹੈ ਨਾ?
ਹਾਂਜੀ, ਹਾਂਜੀ। ਤੇ ਘੱਟੋ ਘੱਟ ਸਾਲ ਹੋ ਗਿਆ।
ਸਾਲ ਹੋ ਗਿਆ ਨਾ?
ਹਾਂਜੀ, ਹਾਂਜੀ।
ਤੇ ਇਹ ਦੱਸਿਓ ਕਿ ਮੈਂ ਪਹਿਲੀ ਵਾਰੀ ਆਇਆ ਸੀ, ਇਹਨੂੰ ਕੋਈ ਆਪਾਂ ਦਵਾਈ ਨਹੀਂ ਭਰੀ, ਸਿਰਫ ਟੀਕੇ ਭਰੇ ਆ ਨਾ, ਮੈਂ ਦੱਸ ਦਿਓ।
ਹਾਂਜੀ, ਹਾਂਜੀ, ਪਹਿਲੀ ਵਾਰੀ ਤੁਸੀਂ ਆਏ ਜੇ ਤੇ ਪਹਿਲੀ ਵਾਰੀ ਆਪਣਾ ਟੀਕੇ ਭਰੇ ਆ ਤੇ
ਕੋਈ ਪਾਊਡਰ ਨਹੀਂ ਖਵਾਲਿਆ ਇਹਨੂੰ, ਕੋਈ ਦਵਾਈ ਨਹੀਂ ਭਰੀ ਹੈ ਨਾ ਆਪਾਂ?
ਨਹੀਂ, ਨਹੀਂ, ਟੀਕੇ ਭਰੇ ਤੇ ਹੀ ਨਿਕਲ ਹਾਂਜੀ, ਹਾਂਜੀ।
ਡਾਇਰੈਕਟ ਟੀਕੇ ਹੀ ਭਰੇ ਹੈ ਨਾ? ਤੇ ਪਹਿਲੀ ਵਾਰੀ ਆਇਆ ਸੀ ਨਾ ਇੱਥੇ, ਮੈਂ ਦੱਸੋ ਜਦੋਂ ਟੀਕੇ ਭਰਨ ਆਇਆ, ਹਨਾ?
ਹਾਂਜੀ, ਪਹਿਲੀ ਵਾਰੀ 12ਵੇਂ ਮਹੀਨੇ ਦੀ 15 ਤਰੀਕ ਨੂੰ ਆਏ ਹੋ।
ਤੇ ਦੱਸਿਆ ਕਿਹਨੇ ਸੀ ਆਪਣੇ ਬਾਰੇ, ਮਤਲਬ ਕਿ ਇਦਾਂ ਮੇਰੇ ਬਾਰੇ ਕਿਹਨੇ ਦੱਸ
ਮੁੰਡਾ ਮੇਰਾ ਯਾਰ ਦੋਸਤ ਸੀ ਹਰਜੋਤ ਸਿੰਘ, ਉਹਨੇ ਦੱਸਿਆ ਸੀ ਤੁਹਾਡੇ ਬਾਰੇ ਕਿ ਆਪਣਾ ਮਾਸਟਰ ਆ, ਮਤਲਬ ਇਹ ਡੰਗਰਾਂ ਦਾ, ਐਨੀਮਲਸ ਦਾ।
ਹਾਂਜੀ, ਹਾਂਜੀ।
ਤੇ ਉਹਨੂੰ ਇੱਕ ਵਾਰੀ ਬੁਲਾ ਕੇ ਵੇਖ ਲਾ ਤੇ ਜੇ ਨਾ ਤੇਰੀ ਬਣੇਗੀ ਗਾਈਂ ਤੇ ਫਿਰ ਗੱਲ ਕਰੀਂ।
ਅੱਛਾ, ਯਕੀਨ ਹੀ ਪਹਿਲੇ ਦਿਨ ਤੋਂ ਯਕੀਨ ਹੀ ਵੀਰ ਤੇ ਆਪਣੇ ਤੇ?
ਪਹਿਲੇ ਦਿਨ ਤੋਂ ਹੀ ਯਕੀਨ ਸੀ ਤੁਹਾਡੇ ਤੇ ਕਿ ਮਤਲਬ ਗਾਈਂ ਬਣ ਜਾਣੀ।
ਤੇ ਵੇਖੋ, ਜੇ ਇਦਾਂ ਨਾ ਨਿਕਲਦੀ, ਨਾ ਬਣਦੀ, ਤੇ ਫਿਰ ਇਹ ਮਤਲਬ ਕੋਈ ਫਾਇਦਾ ਨਹੀਂ ਹੈ ਨਾ, ਟੱਕਰਾਂ ਮਾਰਨ ਵਾਲੀ ਗੱਲ ਹੋ ਜਾਂਦੀ।
ਬਿਲਕੁਲ ਜੀ, ਬਿਲਕੁਲ।
ਦੁਖੀ ਹੁੰਦਾ ਨਾ ਬੰਦਾ।
ਬੜੇ ਡਾਕਟਰਾਂ ਦੇ ਨਾਲ ਟੱਕਰਾਂ ਮਾਰੀਆਂ, ਬੜਾ ਕੁਝ ਕੀਤਾ, ਪਰ ਆਪਣਾ ਮਤਲਬ ਬੰਦ ਹੀ ਨਹੀਂ।
ਅੱਛਾ, ਮਤਲਬ ਕਾਫੀ ਡਾਕਟਰ ਆਉਂਦੇ ਰਹੇ ਨੇ, ਹਨਾ?
ਹਾਂਜੀ, ਹਾਂਜੀ।
ਖਾਲੀ ਨਿਕਲਦੀ ਰਹੀ।
ਘੱਟੋ ਘੱਟ ਨਹੀਂ ਤੇ ਪੰਜ ਛੇ ਡਾਕਟਰ ਬਦਲ ਛੱਡੇ ਸੀ, ਪਰ ਆਹ ਪਹਿਲੀ ਵਾਰੀ ਚਲੋ ਰਿਜ਼ਲਟ ਮਿਲ ਗਿਆ ਵਧੀਆ।
ਨਹੀਂ, ਰਿਜ਼ਲਟ ਦੇ ਪਿੱਛੇ ਜਿਸ ਤਰ੍ਹਾਂ ਮੈਂ ਇਹਨੂੰ ਆਪਾਂ ਸਿੱਧੇ ਟੀਕੇ ਭਰੇ ਨੇ, ਤੇ ਕੀ ਲੱਗਦਾ ਕਿ ਇਹਦੇ ਪਿੱਛੇ ਕਿਰਪਾ ਜਾਂ ਮੇਰੇ ਹੱਥ ਦੇ ਵਿੱਚ ਜਾਂ ਮਤਲਬ ਕੰਮਕਾਰ 'ਚ ਕੋਈ ਫਰਕ ਜਾਪਦਾ ਤੁਹਾਨੂੰ, ਹੈਗੀ ਗੱਲਬਾਤ?
ਕਈਆਂ ਦੇ ਡਾਕਟਰਾਂ ਦੇ ਹੱਥਾਂ ਦੇ ਵਿੱਚ ਹੁਣ ਰੱਬ ਹੀ ਵਸਦਾ ਆ, ਕਈਆਂ ਦੇ ਆਪਣਾ
ਨਹੀਂ, ਜਿਸ ਤਰ੍ਹਾਂ ਇੰਨੇ ਚਿਰ ਦੇ ਆਪਾਂ ਖਰਾਬ ਚੱਲਣ ਡੇ ਹਨਾ।
ਹਾਂਜੀ, ਹਾਂਜੀ।
ਤੇ ਮੇਰੇ ਕੋਲ ਡਾਇਰੈਕਟ ਬਣ ਗਈ, ਤੇ ਕੀ ਲੱਗਦਾ ਕਿ ਇਹ ਮਾਸਟਰ ਹੈ ਸੱਚੀ ਇਹ ਬੰਦਾ ਕਿ ਨਹੀਂ?
ਬੜੀ ਵਧੀਆ ਗੱਲ ਆ, ਆਪਣਾ ਮਾਸਟਰੀ ਕੀਤੀ ਆ ਤੇ ਤਾਂ ਹੀ ਤੁਹਾਡਾ ਆਪਣਾ ਮਤਲਬ ਰਿਜ਼ਲਟ ਆਇਆ ਏ, ਨਹੀਂ ਤੇ ਫਿਰ ਰਿਜ਼ਲਟ ਆਉਣਾ ਹੀ ਨਹੀਂ ਹੈਗਾ।
ਰਿਜ਼ਲਟ ਆਇਆ ਸਾਹਮਣੇ। ਤੇ ਠੀਕ।
ਵਿਚਾਰੀ ਆਖਣ ਡਈ ਭਰ ਜਾਂਦਾ ਟੀਕਾ, ਫੇਰ ਨਹੀਂ ਨਿਕਲਦੀ, ਭਰ ਜਾਂਦਾ। ਮੈਂ ਤਾਂ ਦੱਸੀ।
ਮਾਤਾ ਦੀ ਕਰ ਲਈਏ ਗੱਲਬਾਤ।
ਕਰ ਲਓ।
ਚਲੋ, ਮਾਤਾ ਜੀ, ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ।
ਕਿੰਨੇ ਕੁ ਦੁਖੀ ਸੀ ਗਾਂ ਤੋਂ?
ਦੁਖੀ ਇਸ ਤਰ੍ਹਾਂ ਫਿਰ ਪੱਠੇ ਮੁਸ਼ਕਲ ਹੀ ਪੈਂਦੇ ਆ।
ਮੁਸ਼ਕਲ ਪੈਂਦੇ ਆ ਨਾ। ਹੁਣ ਅੱਜ ਖੁਸ਼ੀ ਹੋਈ ਆਪਣੀ ਗਾਂ ਨਿਕਲੀ?
ਅੱਜ ਬੜੀ ਖੁਸ਼ੀ ਹੋਈ।
ਕਿੰਨੀ ਕੁ ਖੁਸ਼ੀ? ਤੇ ਵੇਖ ਲੈ, ਚੱਲ ਕੋਈ ਨਹੀਂ, ਉਹ ਵੀ ਆਪਾਂ ਬਣਾ ਦੇਣੀ ਤੇਰੀ ਦੂਜੀ ਵੀ, ਉਹਦਾ ਦਵਾਈ ਦੂਈ ਭਰ ਕੇ ਬਣਾਵਾਂਗੇ, ਕਿਉਂਕਿ ਉਹਦੇ ਅੰਦਰ ਇਨਫੈਕਸ਼ਨ ਹੈ ਥੋੜ੍ਹੀ, ਖਰਾਬ ਆ। ਇਹ ਤੇਰੀ ਅੱਜ ਨਿਕਲ ਆਈ ਹੈ ਤੇ ਕਿਵੇਂ ਲੱਗਾ? ਖੁਸ਼ੀ ਆ ਉਦਾਂ ਵਧੀਆ?
ਬੜੀ ਖੁਸ਼ੀ ਵਾਲੀ ਗੱਲ ਹੈ।
ਹੈਂ?
ਬੜੀ ਖੁਸ਼ੀ ਵਾਲੀ ਗੱਲ ਹੈ, ਵਧਾਈ ਬਣ ਗਈ।
ਕਿਉਂਕਿ ਖਰਾਬ ਚੱਲਣ ਡਈ ਕਾਫੀ ਟਾਈਮ ਤੋਂ, ਹਨਾ? ਤੇ ਬਾਕੀ ਵਧੀਆ ਡਾਕਟਰ ਹੈ ਮੁੰਡਾ ਜਿਹੜਾ ਆਇਆ ਹੁਣ, ਜਿਹਨੇ ਕੰਮ ਕੀਤਾ, ਜਿਹਨੇ ਬਣਾ ਕੇ ਦਿੱਤੀ, ਠੀਕ ਹੈ ਇਹ?
ਢਿੱਲੋਂ ਦਾ, ਢਿੱਲੋਂ ਠੀਕ ਆ।
ਠੀਕ ਹੈ, ਵਧੀਆ। ਤੇ ਠੀਕ ਹੈ ਵੀਰ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਆ।
ਮਿਹਰਬਾਨੀ ਜੀ ਭਾਜੀ।
ਤੇ ਤੁਸੀਂ ਜਿਹੜੀ ਗੱਲਬਾਤ ਕੀਤੀ, ਬਾਕੀ ਆਪਾਂ ਜਾਂਦੇ ਜਾਂਦੇ ਇਹੋ ਕਹਾਂਗੇ ਕਿ ਰਿਐਲਿਟੀ ਹੈ ਨਾ, ਕੋਈ ਮਤਲਬ ਇਹੋ ਜਿਹੀ ਗੱਲਬਾਤ ਫੇਕ ਤੇ ਨਹੀਂ ਨਾ ਆਪਣੀ, ਜੋ ਵੀ ਆਪਾਂ ਕੰਮ ਕਾਰ ਮੈਂ ਕੀਤਾ ਵਾ?
ਨਹੀਂ, ਨਹੀਂ।
ਬਿਲਕੁਲ ਰੀਅਲ ਹੈ ਨਾ?
ਬਿਲਕੁਲ ਰਿਐਲਿਟੀ ਹੈ ਵੀਰ ਜੀ, ਬਿਲਕੁਲ।
ਤੇ ਇੰਨਾ ਜ਼ਰੂਰ ਕਹਿ ਦੇ ਕੋਈ ਸਪੋਰਟ ਵੀਰ ਭਰਾ ਕਰਿਆ ਕਰਨ ਆਪਣੀ, ਸੱਚ ਦੀ ਸਪੋਰਟ ਨਹੀਂ ਕਰਦੇ ਲੋਕ।
ਹਾਂਜੀ, ਹਾਂਜੀ।
ਮਤਲਬ ਜਿਹੜਾ ਚੰਗਾ ਕੰਮ ਕਰਦਾ।
ਮੇਰਾ ਵੀਰ ਭਰਾ ਆਪਣਾ ਜਿੰਨੇ ਵੀ ਮਤਲਬ YouTube ਤੇ ਆਪਣਾ ਮਾਸਟਰ ਢਿੱਲੋਂ ਦਾ ਚੈਨਲ ਆ, ਠੀਕ ਹੈ, ਤੇ ਜਿੰਨੇ ਵੀ ਮੇਰੇ ਆਪਣਾ ਐਨੀਮਲ ਪਾਲਣ ਵਾਲੇ ਲੋਕ ਆ, ਮੱਝਾਂ, ਗਾਵਾਂ ਜਾਂ ਕੁਝ ਵੀ ਆ, ਇੱਕ ਵਾਰੀ ਢਿੱਲੋਂ ਸਾਹਿਬ ਨੂੰ ਆਪਣਾ ਮਤਲਬ ਆਪਣੇ ਘਰ ਦੇ ਵਿੱਚ ਨਿਹੋਤਾ ਦੇ ਕੇ ਵੇਖੋ, ਤੁਹਾਡਾ ਰਿਜ਼ਲਟ 100% ਆਏਗਾ।
ਚਲੋ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਭਰਾ ਦਾ ਤੇ ਵਧਾਈਆਂ ਹੋਣ ਭਰਾ ਨੂੰ। ਇਹਨੂੰ ਠੰਡਾ ਟੀਕਾ ਇੱਕ ਜ਼ਰੂਰ ਆਪਾਂ ਲਿਆ ਕੇ ਲਾ ਦੇਣਾ ਵਾ। ਤਾਂ ਆਹ ਜੇ ਗਾਂ ਫੇਰ ਤੁਹਾਨੂੰ ਦਿਖਾਲ ਦਿੰਦੇ ਆ। ਪਿੰਡ ਵੀਰ ਜੀ ਆਪਣਾ ਡੇਰਾ ਪਠਾਣਾ ਈ?
ਡੇਰਾ ਪਠਾਣਾ ਪਿੰਡ।
ਡੇਰਾ ਪਠਾਣਾ ਪਿੰਡ ਹੈ, ਹਨਾ? ਠੀਕ ਹੈ ਵੀਰ ਜੀ, ਧੰਨਵਾਦ ਜੀ ਬਹੁਤ ਬਹੁਤ। ਚਲੋ ਠੀਕ ਹੈ ਮੇਰੇ ਭਰਾ, ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਘੈਂਟ ਲੱਗਦਾ ਕੰਮ ਕਾਰ ਵੀਰ ਦਾ। ਦੋ ਗਾਈਆਂ ਸੀ, ਇੱਕ ਤੇ ਆਪਾਂ ਗੱਭਣ ਕਰਤੀ, ਹੁਣ ਦੂਜੀ ਦੀ ਵਾਰੀ, ਇਹ ਵੀ ਜਲਦੀ ਗੱਭਣ ਕਰਾਂਗੇ ਤੇ ਫੇਰ ਤੁਹਾਨੂੰ ਜ਼ਰੂਰ ਇਹਦੀ ਰਿਪੋਰਟ ਦੇਵਾਂਗੇ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰੇ ਮੇਰੇ ਭਰਾਵਾਂ ਨੂੰ।